ਇੱਕ ਨਿਮਾਣਿਆਂ ਨਿਤਾਣਿਆਂ ਤੇ ਜਦੋਂ ਵਡਿਆਈ ਪ੍ਰਦਾਨ ਕਰਨੀ ਹੈ ਨਾ, ਬਖਸ਼ਿਸ਼ ਕਰਨੀ ਹੁੰਦੀ ਹੈ, ਉਦੋਂ ਸਤਿਗੁਰ ਜੀ ਨੇ ਬਸ ਇਹ ਕਹਿ ਲੋ ਕਿ ਸਾਡੇ ਸ਼ੁਭ ਕਰਮ ਦੇਖ ਕੇ, ਚੰਗੇ ਕਰਮ ਦੇਖ ਕੇ ਸਾਨੂੰ ਨਿਮਾਣਿਆਂ ਨੂੰ ਨਿਮਾਣਿਆਂ ਨੂੰ ਨਿਤਾਣਿਆਂ ਨੂੰ ਸਤਿਗੁਰ ਨੇ ਵਡਿਆਈ ਪ੍ਰਦਾਨ ਕਰਨੀ ਹੁੰਦੀ ਹੈ। ਤੇ ਕਈ ਦਫਾ ਕਈ ਚਤਰ ਚਲਾਕ ਮਨੁੱਖ ਹੁੰਦੇ ਨੇ ਜਿਨ੍ਹਾਂ ਕੋਲ ਸਭ ਕੁਝ ਹੁੰਦਾ, ਉਹ ਆਪਣੀ ਸਿਆਣਪ ਵਰਤਦੇ ਰਹਿੰਦੇ ਨੇ। ਤੇ ਸਤਿਗੁਰ ਜੀ ਉਹਨਾਂ ਮਨੁੱਖਾਂ ਨੂੰ ਆਖਦੇ ਹੋ, ਭਲਿਓ ਜੇਕਰ ਤੁਸੀਂ ਸਿਆਣਪ ਦੇ ਵਿੱਚ ਤੁਰੇ ਫਿਰਨੇ ਹੋ ਤੇ ਆਪਣੀ ਸਿਆਣਪ ਆਪਣੇ ਕੋਲੇ ਰੱਖੋ। ਸਤਿਗੁਰ ਜੀ ਤੇ ਕਹਿੰਦੇ, ਸਾਹਸ ਸਿਆਣਪਾਂ ਲੱਖ ਹੋਵੈ ਤਾਂ ਇੱਕ ਨਾ ਚੱਲੈ ਨਾਲ। ਲੱਖਾਂ ਸਿਆਣਪਾਂ ਵੀ ਕਿਸੇ ਦੇ ਕੋਲ ਹੋਣ।